ਟਾਊਨਸ ਨੇ ਸਾਡੇ, ਉਹ ਪਾਕਿਸਤਾਨ ਦੀ ISI agency ਦੇ ਨਾਲ ਟੱਚ 'ਚ ਸੀਗੇ। ਉਹ ਇਹਨਾਂ ਦੇ ਹੈਂਡਲਰ ਸੀਗੇ ਤੇ ਇਹਨਾਂ ਨੂੰ ਕੋਈ ਨਾ ਕੋਈ ਪੁੱਠੇ ਸਿੱਧੇ ਉਹਨਾਂ ਨੇ ਕੰਮ ਕਰਨ ਲਈ ਦੇਣੇ ਸੀਗੇ, ਜਿਹਦੇ ਬਾਰੇ ਅਸੀਂ ਬਹੁਤ ਹੀ ਡੂੰਘਾਈ 'ਚ ਪੁੱਛਗਿੱਛ ਕਰਾਂਗੇ। ਸਾਰੀਆਂ ਏਜੰਸੀਆਂ ਇਹਦੇ ਬਾਰੇ ਡੂੰਘਾਈ 'ਚ ਪੁੱਛਗਿੱਛ ਕਰਨਗੀਆਂ ਤੇ ਜਿਹੜੇ ਵੀ ਫਰਦਰ ਤੱਥ ਆਉਣਗੇ, ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਸਰ, ਇਹਨਾਂ ਕੋਲ ਹੋਰ ਕੀ ਕੀ ਬਰਾਮਦ?
ਹਮਲਾ ਕੀਤਾ ਸੀ, ਸਿਮਿਲਰ ਵੈਪਨ ਯੂਜ਼ ਕੀਤਾ ਸੀਗਾ। ਉਹਦੇ ਇਲਾਵਾ ਵੀ ਇਹਨਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ ਨੇ ਤੇ ਪਹਿਲਾਂ ਵੀ ਰਿਕਵਰੀ ਇਦਾਂ ਦੇ ਵੈਪਨਸ ਦੀ ਹੋਈ ਹੈ, ਬਟ ਅਸੀਂ ਇਹਨਾਂ ਨੂੰ ਪਹਿਲਾਂ ਹੀ, ਇਹਨਾਂ ਦੇ ਅੰਜਾਮ ਤੋਂ ਪਹਿਲਾਂ ਹੀ ਫੋਇਲ ਕਰ ਦਿੱਤਾ।
ਸਰ, ਇਹ ਕ੍ਰਿਮੀਨਲ ਰਿਕਾਰਡ ਕੀ ਇਹਨਾਂ ਦੋਨਾਂ ਬੱਚਿਆਂ ਦਾ?
ਇਹਨਾਂ ਦੋਵਾਂ ਦਾ ਨਹੀਂ ਹੈਗਾ ਜੀ। ਇਹਨਾਂ ਦਾ ਜਿਹੜਾ ਰਿਸ਼ਤੇਦਾਰ ਹੈਗਾ ਵਿੱਕੀ, ਜਿਹੜਾ ਫਿਰੋਜ਼ਪੁਰ ਜੇਲ੍ਹ 'ਚ ਬੰਦ ਹੈ, ਉਹਦੇ ਅਗੇਂਸਟ NDPS act ਤਹਿਤ ਇੱਕ ਕੇਸ ਰਜਿਸਟਰ।
ਸਰ, RDX ਤੇ ਜਿਹੜੇ ਹੈਂਡ
ਜਿਹੜੇ ਆਪਰੇਟਰਸ ਹੈ, ਜਿਹੜੇ ISI ਦੇ, ਕਿਹੜੇ ਕਿਹੜੇ ਬੰਦੇ ਨਾਲ ਟੱਚ ਸੀਗੇ, ਅਸੀਂ ਸਾਰੀ ਬਿਲਕੁਲ ਡੂੰਘਾਈ ਨਾਲ ਪੁੱਛ
ਸਰ, ਇਨਪੁਟ
ਕਿਹੜੇ ਅੱਤਵਾਦੀ ਸੰਗਠਨ ਨਾਲ ਜੁੜੇ ਹੋਏ ਜੀ?
ਇਹ BKI ਨਾਲ ਐਸੋਸੀਏਟਡ ਸੀਗੇ।
ਸਰ, ਇਨਪੁਟ ਸੀਗੀ ਪਹਿਲਾਂ ਪੁਲਿਸ ਨੂੰ? ਕਿਉਂਕਿ ਕਿਹਾ ਜਾ ਰਿਹਾ ਸੀ ਇਨਪੁਟ ਸੀਗੀ ਸਰ ਤੁਹਾਨੂੰ?
ਬਿਲਕੁਲ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ, ਸਾਡੀ ਪੰਜਾਬ ਪੁਲਿਸ, ਮਾਨਯੋਗ DGP ਸਾਹਿਬ, ਮਾਨਯੋਗ special DG law and order ਸਾਹਿਬ, ਇਹਨਾਂ ਸਾਰਿਆਂ ਦੀਆਂ ਬਿਲਕੁਲ ਚੌਕਸ ਕਰਕੇ ਸਾਡੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ। ਸਾਨੂੰ ਐਕਸਟਰਾ ਫੋਰਸ ਵੀ ਮਿਲੀ ਸੀਗੀ, ਤੁਸੀਂ ਦੇਖਿਆ ਹੋਵੇਗਾ।